ਤਸਵੀਰਾਂ ਜਲਾਲਾਬਾਦ ਹਲਕੇ ਦੇ ਪਿੰਡ ਮੰਨੇ ਵਾਲਾ ਦੀ ਨਹਿਰ ਕੰਢਿਓਂ ਸਾਹਮਣੇ ਆਈਆਂ ਨੇ, ਜਿੱਥੇ ਇੱਕ 27 ਸਾਲਾ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮ੍ਰਿਤਕ ਦੇਹ ਮਿਲੀ ਹੈ, ਜੋ ਕਿ ਨਹਿਰ ਦੇ ਪੁਲ ਦੇ ਹੇਠਾਂ ਫਸੀ ਹੋਈ ਸੀ। ਪਰਿਵਾਰ ਨੇ ਦੱਸਿਆ ਕਿ ਕੱਲ੍ਹ ਤੋਂ ਹੀ ਉਹਨਾਂ ਦਾ ਲੜਕਾ ਕੁਲਵਿੰਦਰ ਮੋਟਰਸਾਈਕਲ ਤੋਂ ਘਰ ਕਿਸੇ ਬੰਦਿਆਂ ਨੂੰ ਮਿਲਣ ਦਾ ਆਖ ਕੇ ਗਿਆ ਸੀ, ਜਿਸ ਤੋਂ ਬਾਅਦ ਉਹ ਘਰ ਨਹੀਂ ਪਰਤਿਆ। ਪੁਲਿਸ ਕੋਲੋਂ ਰਿਪੋਰਟ ਦਰਜ ਕਰਵਾਈ ਗਈ ਹੈ ਤੇ ਪੁਲਿਸ ਨੇ ਲੋਕੇਸ਼ਨ ਟਰੇਸ ਕੀਤੀ, ਜੋ ਪਿੰਡ ਮੰਨੇ ਵਾਲੇ ਦੀ ਆਈ ਹੈ। ਜਦ ਉੱਥੇ ਜਾ ਕੇ ਦੇਖਿਆ ਤਾਂ ਉਸ ਦੀ ਡੈੱਡ ਬਾਡੀ ਮਿਲੀ ਅਤੇ ਪਰਿਵਾਰਕ ਮੈਂਬਰਾਂ ਨੇ ਆਰੋਪ ਲਗਾਇਆ ਕਿ ਕੁਝ ਦਿਨ ਪਹਿਲਾਂ ਹੀ ਉਸ ਦੇ ਲੜਕੇ ਦਾ ਤਲਾਕ ਹੋਇਆ ਸੀ, ਜਿਸ ਦੀ ਇੱਕ ਟਵਾਣੇ ਦਾ ਲੜਕਾ ਜੋ ਉਸ ਤਲਾਕ ਦੀ ਵਜ੍ਹਾ ਹੈ, ਜਿਸ ਦੇ ਨਾਲ ਉਸ ਦੀ ਪਤਨੀ ਦੇ ਨਜਾਇਜ਼ ਸਬੰਧ ਸਨ। ਫਿਲਹਾਲ ਮੌਕੇ ਤੇ ਪਹੁੰਚੇ ਫਾਜ਼ਿਲਕਾ ਤੋਂ ਐਸਪੀਡੀ ਮਾਮਲੇ ਦੀ ਜਾਂਚ ਕਰ ਰਹੇ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਹਰ ਐਂਗਲ ਤੋਂ ਇਸ ਦੀ ਇਨਵੈਸਟੀਗੇਸ਼ਨ ਕਰੇਗੀ ਅਤੇ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮਬੱਧ ਕੀਤੇ ਜਾ ਰਹੇ ਨੇ।
ਕੀ ਹੋਇਆ ਕੀ ਹੈ ਤੁਹਾਡੇ ਬੇਟੇ ਨੂੰ?
ਮੇਰਾ ਪੁੱਤਰ ਨੇ ਚੰਗਾ ਭਲਾ ਮੈਨੂੰ ਕੱਲ ਸੱਸ ਤੇ ਛੱਡ ਤੇ ਆਇਆ ਏ। ਮੈਂ ਤਾਂ ਟਾਂਗੇ ਕਢਾਣੇ ਤੇ ਸਿਰ ਵਾਲੇ। ਮੈਂ ਕਿਹਾ ਚੰਗਾ ਪੁੱਤਰ, ਆਹ ਤੂੰ ਨਿੱਕੀ ਦਾ ਖਿਆਲ ਰੱਖਾ ਕਰ, ਤੇ ਕੁੜੀ ਨਿੱਕੀ ਆ ਹੈਗੀ ਏ।
ਵਿਆਹਿਆ ਸੀ?
ਵਿਆਹਿਆ ਸੀ, ਆਹ ਨਿੱਕੀ ਬੱਚੀ।
ਕਿੰਨੀ ਉਮਰ ਸੀ?
25 ਕੁ ਸਾਲ ਦਾ ਵੈਸੇ ਹੀ। ਮੈਨੂੰ ਕੱਲ ਆਂਹਦਾ ਮੈਂ ਭਰਤੀ ਵੇਖਣੀ ਏ ਮੰਮੀਏ, ਹੁਣ ਮੇਰੀ ਸਿਹਤ ਵਧੀਆ ਬਣ ਗਈ ਏ। ਮੈਂ ਕਿਹਾ ਪੁੱਤਰ ਤੇਰੇ ਤੇ ਕੀ ਹੈ ਸੱਗੇ ਅਗਾ ਤਰੀਕਾ ਭੁਗਤਣਾ ਕਿ ਤੂੰ ਤੂੰ ਤਰੀ ਵੇਖ ਲੈ ਸੇ ਭਰਤੀ। ਆਂਹਦਾ ਮੰਮੀ ਮੈਨੂੰ ਚੇਤਾ ਕੋਈ ਨਹੀਂ ਰਹਿ ਗਿਆ, ਦਿਮਾਗ ਚੋਂ ਗੱਲ ਨਿਕਲ ਗਈ ਮੇਰੇ। ਮੈਨੂੰ ਤੱਤੀ ਨੂੰ ਕੋਈ ਟਿਕਾਣਾ ਨਹੀਂ, ਉਹਨੇ ਦੱਸਿਆ, ਮੈਨੂੰ ਕੋਈ ਪਤਾ ਨਹੀਂ ਲੱਗਾ ਕਿਹੜੇ ਪਾਸੇ ਮੇਰਾ ਬੱਚਾ ਲੁੱਟਾ ਗਿਆ।
ਕੋਈ ਤੁਹਾਨੂੰ ਸ਼ੱਕ ਨਹੀਂ ਕਿ ਮੌਤ ਕਿਵੇਂ ਹੋਈ ਆ?
ਮੈਂ ਸਾਨੂੰ ਕੀ ਪਤਾ, ਰਾਤ ਨੂੰ ਘਰੇ ਅਸੀਂ ਅਗੇ ਸੱਸ ਕਿੰਦਰ ਜੈਸਾ ਦੀ ਪਤ ਥਾਣੇ ਇਤਲਾਹ ਕੀਤੀ ਹੈ।
ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਆਵਣ ਸਵੇਰੇ ਲੱਗਾ ਪਤਾ। ਮਨ ਟੁਰ ਗਿਆ ਕਿਰੇ ਕਿਰੇ ਸਕੂਟਰ ਵੀ ਕੁਆਲੇਗਾ, ਸਕੂਟਰ ਇੱਥੇ ਖੜਾ ਹੋਵੇ ਮੇਰੇ ਬੱਚੇ ਦਾ। ਠੀਕ ਕਰਾ ਤੇ ਲਿਆਂਦਾ ਸੀ, ਉਹ ਚਲਾਈ ਫਿਰਦਾ ਸੀ ਕਿਤੇ ਜਿਹਦੇ।
ਇੱਕ ਡੈੱਡ ਬੋਡੀ ਮਿਲੀ ਹੈ ਇੱਥੋਂ, ਕੀ ਮਾਮਲਾ ਹੈ ਜੀ, ਕੀ ਪਤਾ ਲੱਗਾ?
ਇਹ ਕੁਲਵਿੰਦਰ ਸਿੰਘ ਭਾਈ ਮਤੀ ਦਾਸ ਨਗਰ ਦੇ ਜਿਹੜੇ ਰਹਿਣ ਵਾਲੇ ਆ, ਉਹਨਾਂ ਦੀ ਅੱਜ ਇੱਥੇ ਡੈੱਡ ਬੋਡੀ ਮਿਲੀ ਹੈ ਖੇਤ ਦੇ ਵਿੱਚੋਂ ਮੋਟਰ ਦੇ ਲਾਗੋਂ। ਇਹਦੇ ਬਾਰੇ ਸਾਡੀ ਫੋਰੈਂਸਿਕ ਟੀਮ ਤੇ ਬਾਕੀ ਸਾਰੇ ਅਫਸਰ ਸਾਹਿਬਾਨ ਆ ਗਏ ਆ ਮੌਕੇ ਤੇ। ਮੌਕੇ ਤੇ ਪੜਤਾਲ ਕਰ ਰਹੇ ਆ। ਬਾਕੀ ਜੋ ਪਰਿਵਾਰ ਨੂੰ ਪਤਾ, ਜੋ ਸਟੇਟਮੈਂਟ ਦੇਣਗੇ, ਉਹਦੇ ਆਧਾਰ ਤੇ ਜਿਹੜੀ ਅਗਲੀ ਕਾਰਵਾਈ ਕੀਤੀ ਜਾਏਗੀ।
ਸਰ, ਕੋਈ ਪਤਾ ਲੱਗਿਆ ਵੀ ਮਰਡਰ ਹੈ ਜਾਂ ਹੋਰ ਕੋਈ ਗੱਲ?
ਫਿਲਹਾਲ ਇਹਦੇ ਬਾਰੇ ਕੁਝ ਵੀ ਕਹਿਣਾ ਜਲਦਬਾਜ਼ੀ ਹੋਊਗੀ, ਕਿਉਂਕਿ ਜ਼ਾਹਰਾ ਤੌਰ ਤੇ ਕੋਈ ਸੱਟ ਜਿਹੜੀ ਆ ਨਹੀਂ ਪਤਾ ਲੱਗ ਰਹੀ ਵੀ। ਮੈਡੀਕਲ ਰਿਪੋਰਟ ਤੋਂ, ਪੋਸਟਮਾਰਟਮ ਰਿਪੋਰਟ ਤੋਂ ਬਾਅਦ ਪਤਾ ਲੱਗੂਗਾ।
ਹੁਣ ਸਰ ਕਿੱਦਾਂ ਦੀ ਕਾਰਵਾਈ ਫਿਰ ਕੀਤੀ ਜਾਏ?
ਜੋ ਪਰਿਵਾਰ ਸਟੇਟਮੈਂਟ ਦੇਊਗਾ, ਉਹਦੇ ਆਧਾਰ ਤੇ ਅਗਲੀ ਕਾਰਵਾਈ।
ਠੀਕ।